ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਮਿਹਰ ਕਰੇ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਤੁਹਾਨੂੰ ਪਤਾ ਹੀ ਹੈ ਜਿਵੇਂ ਦੇ ਹਾਲਾਤ ਚੱਲ ਰਹੇ ਆ, ਹਨਾ। ਤੇ ਅੱਜ ਆਪਾਂ ਚਾਵਲ ਬਣਾਏ ਸੀ, ਉਹਦੇ ਲਈ ਆਪਾਂ ਨੇ ਲਿਆ ਤੇਲ, ਵਿੱਚ ਪਾਇਆ ਜੀਰਾ ਤੇ ਤੇਜ਼ ਪੱਤਾ, ਹਰੀਆਂ ਮਿਰਚਾਂ ਪਾਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕੀਤੇ ਆ ਪਿਆਜ਼, ਆਲੂ ਤੇ ਗਾਜਰ। ਇਹਨਾਂ ਨੂੰ ਆਪਾਂ ਪਕਾਵਾਂਗੇ। ਤੇ ਸਾਰੇ ਜਣੇ ਅਰਦਾਸ ਜ਼ਰੂਰ ਕਰਿਓ ਜੀ, ਪਰਮਾਤਮਾ ਆਪਣੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ, ਹਨਾ, ਕੋਈ ਵੀ ਹਵੀ ਨਵੀ ਹੋਣ ਤੋਂ ਬਚਾਵੇ। ਜਿੱਦਾਂ ਦੇ ਹਾਲਾਤ ਰਾਤੀ ਰਹੇ ਆ ਤੇ ਉਹਦੇ ਅਕੋਰਡਿੰਗ ਬਹੁਤ ਜ਼ਿਆਦਾ ਡਰ ਲੱਗ ਰਿਹਾ ਵਾ। ਤੇ ਦੇਖੋ, ਹੁਣ ਆਪਣੀ ਸਬਜ਼ੀ ਆ ਜਿਹੜੀ ਉਹ ਕਾਫੀ ਜ਼ਿਆਦਾ ਪੱਕ ਚੁੱਕੀ ਸੀਗੀ, ਫਰਾਈ ਹੋ ਗਈ ਆ। ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਨਮਕ ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਬਸ, ਮੈਂ ਹੋਰ ਕੁਛ ਨਹੀਂ ਪਾਇਆਗਾ। ਤੇ ਇੱਕ ਗਲਾਸ ਆਪਾਂ ਚਾਵਲ ਦਾ ਲਵਾਂਗੇ ਤੇ ਦੋ ਗਲਾਸ ਆਪਾਂ ਇਹਦੇ ਵਿੱਚ ਪਾਣੀ ਦੇ ਪਾ ਦੇਵਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੂੰ ਢੱਕ ਕੇ ਬੰਦ ਕਰਕੇ ਸੋਰੀ ਕੁੱਕਰ ਨੂੰ ਸੀਟੀ ਆਉਣ ਤੱਕ ਆਪਾਂ ਪਕਾਵਾਂਗੇ ਤੇ ਆਪਣੇ ਜਿਹੜੇ ਰਾਈਸ ਆ ਉਹ ਬਣ ਕੇ ਤਿਆਰ ਹੋ ਜਾਣਗੇ। ਇਹ ਬਹੁਤ ਹੀ ਸੌਖੀ ਈਜ਼ੀ ਰੈਸਪੀ ਆ, ਆਪਾਂ ਇਹਨੂੰ ਆਸਾਨੀ ਨਾਲ ਬਣਾ ਕੇ, ਹਨਾ, ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ। ਜਦੋਂ ਵੀ ਤੁਹਾਡਾ ਦਿਲ ਕਰੇ, ਤੁਸੀਂ ਇੱਦਾਂ ਰਾਈਸ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ, ਸੀਟੀ ਲੱਗ ਚੁੱਕੀ ਆ ਤੇ ਆਪਣੇ ਜਿਹੜੇ ਰਾਈਸ ਆ ਉਹ ਬਣ ਚੁੱਕੇ ਆ। ਤੇ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ, ਦੇਖੋ ਕਿੰਨੇ ਵਧੀਆ ਬਣੇ ਆ, ਹਨਾ। ਤੇ ਹੁਣ ਆਪਾਂ ਇਹਨਾਂ ਨੂੰ ਪਾਵਾਂਗੇ, ਕੱਢਾਂਗੇ ਪਲੇਟ ਦੇ ਵਿੱਚ ਤੇ ਉੱਪਰੋਂ ਦੀ ਪਾਵਾਂਗੇ ਦੇਸੀ ਘਿਓ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you for watching.